ਪਠਾਨਕੋਟ ਦੇ ਵਿੱਚ ਪਾਕਿਸਤਾਨ ਤੇ ਭਾਰਤ ਦੇ ਵਿੱਚ ਤਣਾਅ ਦੇ ਚੱਲਦੇ ਪਿਛਲੇ ਕੁਝ ਦਿਨਾਂ ਤੋਂ ਤਣਾਅਪੂਰਨ ਮਾਹੌਲ ਬਣਿਆ ਹੋਇਆ ਤੇ ਲੋਕ ਆਤੰਕ ਦੇ ਸਾਏ ਦੇ ਵਿੱਚ ਜੀਣ ਦੇ ਲਈ ਮਜਬੂਰ ਨੇ। ਪਰ ਹੁਣ ਸਭ ਕੁਝ ਸੁਧਰਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਪਾਕਿਸਤਾਨ ਦੀ ਨਾਪਾਕ ਹਰਕਤ ਸਾਹਮਣੇ ਆਈ ਹੈ। ਜ਼ਿਲ੍ਹੇ ਦੇ ਕਰੋਲੀ ਪਿੰਡ ਦੇ ਕੋਲ ਇੱਕ ਪਾਕਿਸਤਾਨੀ ਗੁਬਾਰਾ ਦੇਖਿਆ ਗਿਆ, ਜਿਸ ਨੂੰ ਸੈਨਾ ਨੇ ਆਪਣੀ ਕਬਜ਼ੇ 'ਚ ਲੈ ਲਿਆ। ਇਸ ਸੰਬੰਧ ਦੇ ਵਿੱਚ ਜਿੱਥੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਸਵੇਰੇ ਜਦੋਂ ਟਹਿਲਣ ਜਾ ਰਹੇ ਸਨ ਤਾਂ ਗੁਬਾਰਾ ਦੇਖਿਆ, ਦੇਖਦੇ ਹੀ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਸੁਰੱਖਿਆ ਦੇ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੈਨਾ ਤੇ ਪੂਰਾ ਭਰੋਸਾ ਕਰਦੇ ਹਾਂ, ਸਾਨੂੰ ਕਿਸੇ ਦਾ ਕੋਈ ਵੀ ਡਰ ਨਹੀਂ ਹੈ।
ਪੁਸ਼ਪਿੰਦਰ ਪਠਾਨੀਆ, ਪਿੰਡ ਕਰੋਲੀ ਦਾ ਐਕਸ ਬਲਾਕ ਸੰਮਤੀ ਮੈਂਬਰ। ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲਿਆਂ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता।